ਅੰਮ੍ਰਿਤਪਾਲ ਲਿਆ ਕੇ ਖੜਾ ਕਰ ਦਿੱਤਾ। ਕੱਲ੍ਹ ਉਸ ਨਗਰ ਤੋਂ ਮੈਨੂੰ ਫੋਨ ਆਇਆ, ਜਿੱਥੋਂ ਦਾ ਨਕਲੀ ਅੰਮ੍ਰਿਤਪਾਲ ਸਾਹਮਣੇ ਆਇਆ ਨਾ, ਉਸੇ ਨਗਰ ਦੇ ਵਿੱਚੋਂ ਇੱਕ ਫੋਨ ਆਉਂਦਾ ਏ ਵੀ ਅਸੀਂ ਪਿੰਡ ਪੱਧਰ ਤੇ ਏਕਾ ਕਰਕੇ ਉਸ ਨਕਲੀ ਅੰਮ੍ਰਿਤਪਾਲ ਦਾ ਬਾਈਕਾਟ ਕਰ ਦਿੱਤਾ। ਜਿਹੜੇ ਬੰਦੇ ਦੀ ਪਿੰਡ ਦੇ ਵਿੱਚ ਕਦਰ ਨਹੀਂ, ਉਹ ਬੰਦਾ ਆ ਕੇ ਤੁਸੀਂ ਉਹਦੀ ਉਹਦੀ ਜਿਹੜੀ ਆਈਡੀ ਆ ਚੈੱਕ ਕਰਕੇ ਵੇਖਿਓ, ਉਸ ਬੰਦੇ ਨੇ ਕਦੀ ਕੇਸਰੀ ਪਰਨਾ ਨਹੀਂ ਬੰਨ੍ਹ ਕੇ ਵੇਖਿਆ, ਗੋਲ ਪਰਨਾ ਨਹੀਂ ਬੰਨ੍ਹ ਕੇ ਦੇਖਿਆ। ਉਹ ਭਗਵੰਤ ਮਾਨ ਵਾਲੀ ਪੱਗ ਬੰਨ੍ਹਦਾ ਸੀ ਨੁੱਕਰ ਵਾਲੀ, ਪਰ ਜਿਹੜੀ ਫੋਟੋ ਨੇ ਉੱਥੇ ਲਵਾਈ ਹੈ ਉਹ ਸੇਮ ਭਾਈ ਅੰਮ੍ਰਿਤਪਾਲ ਸਿੰਘ ਜੀ ਵਾਂਗ ਪਰਨਾ ਬੰਨ੍ਹਿਆ ਵੀ ਇਹਨਾਂ ਨੂੰ ਭੁਲੇਖਾ ਪੈ ਜਾਵੇ। ਤੇ ਹੁਣ ਬੇਨਤੀ ਨੌਜਵਾਨਾਂ ਨੂੰ ਹੈ, ਨੌਜਵਾਨੋ ਤੁਸੀਂ ਬਜ਼ੁਰਗਾਂ ਦਾ ਗੱਲ ਪਹੁੰਚਾਉਣੀ ਹੈ। ਚੋਣ ਨਿਸ਼ਾਨ ਤੇ ਕਿੰਨੇ ਨੰਬਰ ਤੇ ਚੋਣ ਨਿਸ਼ਾਨ ਹੈ, ਇਹ ਦੋ ਗੱਲਾਂ, ਕਿਉਂਕਿ ਨਾਮ ਵੀ ਸੇਮ ਹੋਵੇਗਾ ਤੇ ਫੋਟੋ ਦਾ ਭੁਲੇਖਾ ਵੀ ਲੱਗ ਸਕਦਾ। ਤੁਸੀਂ ਚੋਣ ਨਿਸ਼ਾਨ ਦੇ ਉੱਪਰ ਵੱਡੇ ਪੱਧਰ ਤੇ ਆਪਣੇ ਪਿੰਡ ਪੱਧਰ ਤੇ ਪ੍ਰਚਾਰ ਕਰਨਾ। ਜਿਹੜੀਆਂ ਬਜ਼ੁਰਗ ਮਾਤਾਵਾਂ ਨੇ, ਜਿਨ੍ਹਾਂ ਦੀ ਖਾਸ ਕਰਕੇ ਨਿਗਾਹ ਘੱਟ ਹੈ, ਜਿਹੜੇ ਸਾਡੇ ਬਜ਼ੁਰਗ ਆ ਜਿਨ੍ਹਾਂ ਨੇ ਐੜੇ ਤੋਂ ਹਿਸਾਬ ਲਾਇਆ ਹੁੰਦਾ ਵੀ ਐੜੇ ਤੋਂ ਅੰਮ੍ਰਿਤਪਾਲ ਹੈ, ਜਿਨ੍ਹਾਂ ਨੇ ਏ ਤੋਂ ਹਿਸਾਬ ਲਾਇਆ ਹੁੰਦਾ ਏ ਤੋਂ ਅੰਮ੍ਰਿਤਪਾਲ ਹੈ, ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਬੜੀ ਜ਼ਰੂਰੀ ਹੈ। ਆਪਾਂ ਇਸ ਸਾਜ਼ਿਸ਼ ਦਾ ਵੀ ਜਿਹੜਾ ਉਹਨੂੰ ਬੜੀ ਤਰੀਕੇ ਦੇ ਨਾਲ ਆਪਾਂ ਹੈਂਡਲ ਕਰਨਾ, ਬੜੇ ਤਰੀਕੇ ਦੇ ਨਾਲ ਵੇਖਣਾ। ਆਪਾਂ ਇਹਨਾਂ ਕੋਝੀਆਂ ਚਾਲਾਂ ਦੇ ਵਿੱਚ ਫਸਣ ਵਾਲੇ ਲੋਕ ਨਹੀਂ। ਸੋ ਤੁਸੀਂ ਵਿਸ਼ਵਾਸ ਦਿਵਾਇਆ ਹੈ। ਸਤਿਕਾਰਯੋਗ ਮਾਤਾ ਮਾਤਾ ਬਲਵਿੰਦਰ ਕੌਰ ਜੀ ਲੰਮੇ ਸਮੇਂ ਤੋਂ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰ ਰਹੇ ਸੀ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਅਸੀਂ ਚਾਹੁੰਦੇ ਹਾਂ ਉਹ ਸਾਡੇ ਵਿੱਚ ਆ ਕੇ ਵਿਚਰਨ, ਉਸੇ ਤਰ੍ਹਾਂ ਖਾਲਸਾ ਵਹੀਰਾ ਨਿਕਲਣਾ, ਫੇਰ ਨੌਜਵਾਨ ਨਸ਼ੇ ਛੱਡ ਕੇ ਗੁਰਸਿੱਖੀ ਦੇ ਰਾਹ ਵੱਲ ਤੁਰਨ, ਪੰਜਾਬ ਦੇ ਸੰਘਰਸ਼ ਦੀ ਬਾਤ ਪਾਉਣ, ਪੰਜਾਬ ਦੇ ਮੁੱਦਿਆਂ ਨੂੰ ਛੇੜਨ। ਵੇਖੋ, ਹੋਰ ਸਿਆਸੀ ਪਾਰਟੀਆਂ ਆਪਣਾ ਪ੍ਰਚਾਰ ਕਰ ਰਹੀਆਂ ਨੇ ਮੁੱਦਿਆਂ ਦੇ ਉੱਪਰ। ਅੱਜ ਵੀ ਤੁਹਾਨੂੰ ਲਾਰੇ ਲਾਏ ਜਾਣਗੇ ਬੰਦੀ ਸਿੰਘਾਂ ਵਾਸਤੇ, ਤੁਹਾਨੂੰ ਲਾਰੇ ਲਾਏ ਜਾਣਗੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਵਾਸਤੇ, ਪਾਣੀਆਂ ਦੇ ਮੁੱਦਿਆਂ ਤੇ, ਪੰਜਾਬ ਦੀ ਧਰਤੀ ਦੇ ਮੁੱਦਿਆਂ ਤੇ, ਪੰਜਾਬੀ ਬੋਲੀ ਦਾ ਮੁੱਦਾ ਹੈ, ਇਹਨਾਂ ਉੱਪਰ ਕੇਵਲ ਸਿਆਸਤ ਕੀਤੀ ਜਾਂਦੀ ਹੈ। ਪਰ ਇਹ ਸਿਆਸਤ ਕਰਨ ਵਾਲੇ ਨੇ, ਇਹਨਾਂ ਕੋਲ ਮਸਲਿਆਂ ਦਾ ਹੱਲ ਹੀ ਨਹੀਂ ਕੱਢਦੇ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਹਨਾਂ ਪੰਜਾਬ ਆ ਕੇ ਕੱਲੀ ਨਸ਼ੇ ਬਾਰੇ ਗੱਲ ਨਹੀਂ ਕੀਤੀ, ਨਸ਼ੇ ਦੇ ਉੱਪਰ ਕੰਮ ਕਰਕੇ ਵਿਖਾਇਆ, ਨਸ਼ੇ ਨੂੰ ਠੱਲ ਪਾ ਕੇ ਵਿਖਾਈ ਹੈ। ਤੁਸੀਂ ਅੱਜ ਵੀ ਆਪਣੇ ਇਲਾਕੇ ਦਾ ਸਰਵੇ ਕਰਕੇ ਦੇਖ ਰਹੇ ਹੋ, ਜਿਹੜਾ ਉਹ ਸੱਤ ਅੱਠ ਮਹੀਨੇ ਦਾ ਭਾਈ ਸਾਹਿਬ ਜੀ ਦਾ ਸਫ਼ਰ ਸੀ, ਉਸ ਸਫ਼ਰ ਦੇ ਦੌਰਾਨ ਨਸ਼ੇ ਨਾਲ ਹੋਣ ਵਾਲੀਆਂ ਮੌਤਾਂ ਘਟ ਗਈਆਂ ਸੀ। ਇਹਨਾਂ ਪ੍ਰਚਾਰ ਦਾ ਅਸਰ ਹੋਇਆ ਸੀ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਸੀ, ਵਿਚਾਰਾਂ ਕਰਦੇ ਹਾਂ। ਅੰਮ੍ਰਿਤਪਾਲ ਲਿਆ ਕੇ ਖੜਾ ਕਰ ਦਿੱਤਾ। ਕੱਲ੍ਹ ਉਸ ਨਗਰ ਤੋਂ ਮੈਨੂੰ ਫੋਨ ਆਇਆ, ਜਿੱਥੋਂ ਦਾ ਨਕਲੀ ਅੰਮ੍ਰਿਤਪਾਲ ਸਾਹਮਣੇ ਆਇਆ ਨਾ, ਉਸੇ ਨਗਰ ਦੇ ਵਿੱਚੋਂ ਇੱਕ ਫੋਨ ਆਉਂਦਾ ਏ ਵੀ ਅਸੀਂ ਪਿੰਡ ਪੱਧਰ ਤੇ ਏਕਾ ਕਰਕੇ ਉਸ ਨਕਲੀ ਅੰਮ੍ਰਿਤਪਾਲ ਦਾ ਬਾਈਕਾਟ ਕਰ ਦਿੱਤਾ। ਜਿਹੜੇ ਬੰਦੇ ਦੀ ਪਿੰਡ ਦੇ ਵਿੱਚ ਕਦਰ ਨਹੀਂ, ਉਹ ਬੰਦਾ ਆ ਕੇ ਤੁਸੀਂ ਉਹਦੀ ਉਹਦੀ ਜਿਹੜੀ ਆਈਡੀ ਆ ਚੈੱਕ ਕਰਕੇ ਵੇਖਿਓ, ਉਸ ਬੰਦੇ ਨੇ ਕਦੀ ਕੇਸਰੀ ਪਰਨਾ ਨਹੀਂ ਬੰਨ੍ਹ ਕੇ ਵੇਖਿਆ, ਗੋਲ ਪਰਨਾ ਨਹੀਂ ਬੰਨ੍ਹ ਕੇ ਦੇਖਿਆ।
ਉਹ ਭਗਵੰਤ ਮਾਨ ਵਾਲੀ ਪੱਗ ਬੰਨ੍ਹਦਾ ਸੀ ਨੁੱਕਰ ਵਾਲੀ, ਪਰ ਜਿਹੜੀ ਫੋਟੋ ਨੇ ਉੱਥੇ ਲਵਾਈ ਹੈ, ਉਹ ਸੇਮ ਭਾਈ ਅੰਮ੍ਰਿਤਪਾਲ ਸਿੰਘ ਜੀ ਵਾਂਗ ਪਰਨਾ ਬੰਨ੍ਹਿਆ ਵੀ ਇਹਨਾਂ ਨੂੰ ਭੁਲੇਖਾ ਪੈ ਜਾਵੇ। ਤੇ ਹੁਣ ਬੇਨਤੀ ਨੌਜਵਾਨਾਂ ਨੂੰ ਹੈ, ਨੌਜਵਾਨੋ, ਤੁਸੀਂ ਬਜ਼ੁਰਗਾਂ ਤੱਕ ਗੱਲ ਪਹੁੰਚਾਉਣੀ ਹੈ। ਚੋਣ ਨਿਸ਼ਾਨ ਤੇ ਕਿੰਨੇ ਨੰਬਰ ਤੇ ਚੋਣ ਨਿਸ਼ਾਨ ਹੈ, ਇਹ ਦੋ ਗੱਲਾਂ, ਕਿਉਂਕਿ ਨਾਮ ਵੀ ਸੇਮ ਹੋਵੇਗਾ ਤੇ ਫੋਟੋ ਦਾ ਭੁਲੇਖਾ ਵੀ ਲੱਗ ਸਕਦਾ। ਤੁਸੀਂ ਚੋਣ ਨਿਸ਼ਾਨ ਦੇ ਉੱਪਰ ਵੱਡੇ ਪੱਧਰ ਤੇ ਆਪਣੇ ਪਿੰਡ ਪੱਧਰ ਤੇ ਪ੍ਰਚਾਰ ਕਰਨਾ। ਜਿਹੜੀਆਂ ਬਜ਼ੁਰਗ ਮਾਤਾਵਾਂ ਨੇ, ਜਿਨ੍ਹਾਂ ਦੀ ਖਾਸ ਕਰਕੇ ਨਿਗਾਹ ਘੱਟ ਹੈ, ਜਿਹੜੇ ਸਾਡੇ ਬਜ਼ੁਰਗ ਆ, ਜਿਨ੍ਹਾਂ ਨੇ ਐੜੇ ਤੋਂ ਹਿਸਾਬ ਲਾਇਆ ਹੁੰਦਾ ਵੀ ਐੜੇ ਤੋਂ ਅੰਮ੍ਰਿਤਪਾਲ ਹੈ, ਜਿਨ੍ਹਾਂ ਨੇ ਏ ਤੋਂ ਹਿਸਾਬ ਲਾਇਆ ਹੁੰਦਾ ਏ ਤੋਂ ਅੰਮ੍ਰਿਤਪਾਲ ਹੈ, ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਬੜੀ ਜ਼ਰੂਰੀ ਹੈ। ਆਪਾਂ ਇਸ ਸਾਜ਼ਿਸ਼ ਦਾ ਵੀ ਜਿਹੜਾ ਉਹਨੂੰ ਬੜੀ ਤਰੀਕੇ ਦੇ ਨਾਲ ਆਪਾਂ ਹੈਂਡਲ ਕਰਨਾ, ਬੜੇ ਤਰੀਕੇ ਦੇ ਨਾਲ ਵੇਖਣਾ। ਆਪਾਂ ਇਹਨਾਂ ਕੋਝੀਆਂ ਚਾਲਾਂ ਦੇ ਵਿੱਚ ਫਸਣ ਵਾਲੇ ਲੋਕ ਨਹੀਂ। ਸੋ ਤੁਸੀਂ ਵਿਸ਼ਵਾਸ ਦਿਵਾਇਆ ਹੈ। ਸਤਿਕਾਰਯੋਗ ਮਾਤਾ ਮਾਤਾ ਬਲਵਿੰਦਰ ਕੌਰ ਜੀ ਲੰਮੇ ਸਮੇਂ ਤੋਂ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰ ਰਹੇ ਸੀ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਅਸੀਂ ਚਾਹੁੰਦੇ ਹਾਂ ਉਹ ਸਾਡੇ ਵਿੱਚ ਆ ਕੇ ਵਿਚਰਨ, ਉਸੇ ਤਰ੍ਹਾਂ ਖਾਲਸਾ ਵੀ ਹੀਰਾ ਨਿਕਲਣਾ, ਫੇਰ ਨੌਜਵਾਨ ਨਸ਼ੇ ਛੱਡ ਕੇ ਗੁਰਸਿੱਖੀ ਦੇ ਰਾਹ ਵੱਲ ਤੁਰਨ, ਪੰਜਾਬ ਦੇ ਸੰਘਰਸ਼ ਦੀ ਬਾਤ ਪਾਉਣ, ਪੰਜਾਬ ਦੇ ਮੁੱਦਿਆਂ ਨੂੰ ਛੇੜਨ। ਵੇਖੋ, ਹੋਰ ਸਿਆਸੀ ਪਾਰਟੀਆਂ ਆਪਣਾ ਪ੍ਰਚਾਰ ਕਰ ਰਹੀਆਂ ਨੇ ਮੁੱਦਿਆਂ ਦੇ ਉੱਪਰ। ਅੱਜ ਵੀ ਤੁਹਾਨੂੰ ਲਾਰੇ ਲਾਏ ਜਾਣਗੇ ਬੰਦੀ ਸਿੰਘਾਂ ਵਾਸਤੇ, ਤੁਹਾਨੂੰ ਲਾਰੇ ਲਾਏ ਜਾਣਗੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਵਾਸਤੇ, ਪਾਣੀਆਂ ਦੇ ਮੁੱਦਿਆਂ ਤੇ, ਪੰਜਾਬ ਦੀ ਧਰਤੀ ਦੇ ਮੁੱਦਿਆਂ ਤੇ, ਪੰਜਾਬੀ ਬੋਲੀ ਦਾ ਮੁੱਦਾ ਹੈ, ਇਹਨਾਂ ਉੱਪਰ ਕੇਵਲ ਸਿਆਸਤ ਕੀਤੀ ਜਾਂਦੀ ਹੈ। ਪਰ ਇਹ ਸਿਆਸਤ ਕਰਨ ਵਾਲੇ ਨੇ, ਇਹਨਾਂ ਕੋਲ ਮਸਲਿਆਂ ਦਾ ਹੱਲ ਹੀ ਨਹੀਂ ਕੱਢਦੇ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਹਨਾਂ ਪੰਜਾਬ ਆ ਕੇ ਕੱਲੀ ਨਸ਼ੇ ਬਾਰੇ ਗੱਲ ਨਹੀਂ ਕੀਤੀ, ਨਸ਼ੇ ਦੇ ਉੱਪਰ ਕੰਮ ਕਰਕੇ ਵਿਖਾਇਆ, ਨਸ਼ੇ ਨੂੰ ਠੱਲ੍ਹ ਪਾ ਕੇ ਵਿਖਾਈ ਹੈ। ਤੁਸੀਂ ਅੱਜ ਵੀ ਆਪਣੇ ਇਲਾਕੇ ਦਾ ਸਰਵੇ ਕਰਕੇ ਦੇਖ ਲਿਓ, ਜਿਹੜਾ ਉਹ ਸੱਤ ਅੱਠ ਮਹੀਨੇ ਦਾ ਭਾਈ ਸਾਹਿਬ ਜੀ ਦਾ ਸਫ਼ਰ ਸੀ, ਉਸ ਸਫ਼ਰ ਦੇ ਦੌਰਾਨ ਨਸ਼ੇ ਨਾਲ ਹੋਣ ਵਾਲੀਆਂ ਮੌਤਾਂ ਘਟ ਗਈਆਂ ਸੀ। ਇਹਨਾਂ ਪ੍ਰਚਾਰ ਦਾ ਅਸਰ ਹੋਇਆ ਸੀ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਸੀ, ਵਿਚਾਰਾਂ ਕਰਦੇ ਹਾਂ।